ਪ੍ਰੇਮ ਵਿਆਹ ਤੇ ਪੰਚਾਇਤ ਦਾ ਵੱਡਾ ਫੈਸਲਾ, ਮੁੰਡੇ ਦੇ ਪਰਿਵਾਰ ਨੂੰ ਕੁੱਟ ਕੇ ਪਿੰਡ ਤੋਂ ਕੱਢਿਆ ਬਾਹਰ। ਦੱਸਦੇ ਹਾਂ ਤੁਹਾਨੂੰ ਪੂਰਾ ਮਾਮਲਾ ਆਖਰ ਹੈ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਘੱਲ ਕਲਾਂ ਦੇ ਰਹਿਣ ਵਾਲੇ ਇੱਕ ਨੌਜਵਾਨ ਮੇਲਾ ਨਾਥ ਤੇ ਕੁੜੀ ਜਸ਼ਨਦੀਪ ਨੇ ਲਗਭਗ 4 ਮਹੀਨੇ ਪਹਿਲਾਂ ਪ੍ਰੇਮ ਵਿਆਹ ਕੀਤਾ ਸੀ ਅਤੇ ਘਰੋਂ ਚਲੇ ਗਏ ਸਨ। ਇਸ ਕਾਰਨ ਮੁੰਡੇ ਦੇ ਪਰਿਵਾਰ ਨੂੰ ਪਿੰਡ ਦੀਆਂ ਕੁਝ ਔਰਤਾਂ ਤੇ ਹੋਰ ਲੋਕਾਂ ਨੇ ਕੁੱਟਿਆ। ਇਸ ਤੋਂ ਇਲਾਵਾ ਪੀੜਤ ਪਰਿਵਾਰ ਦੇ ਘਰ ਨੂੰ ਤਾਲਾ ਲਗਾ ਦਿੱਤਾ ਹੈ ਤੇ ਉਹਨਾਂ ਨੂੰ ਘਰੋਂ ਵੀ ਬਾਹਰ ਕੱਢ ਦਿੱਤਾ ਹੈ। ਇਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਜਸਵੀਰ ਕੌਰ ਤੇ ਉਸਦੇ ਪੁੱਤਰ ਗੋਵਿੰਦਾ ਨੇ ਦੱਸਿਆ ਕਿ ਉਹਨਾਂ ਦੇ ਮੁੰਡੇ ਮੇਲਾ ਨਾਥ ਤੇ ਜਸ਼ਨਦੀਪ ਨੇ ਪ੍ਰੇਮ ਵਿਆਹ ਕੀਤਾ ਹੈ। ਦੋਵੇਂ ਬਾਲਗ ਨੇ। ਇਹ ਪਤਾ ਨਹੀਂ ਕਿ ਉਹ ਕਿੱਥੇ ਰਹਿ ਰਹੇ ਨੇ। ਮਹਿਲਾ ਸਰਪੰਚ ਦੇ ਪਤੀ ਅਤੇ ਲੜਕੀ ਦੇ ਪਰਿਵਾਰ ਨੇ ਸਾਡੀ ਕੁੱਟਮਾਰ ਕੀਤੀ ਹੈ ਤੇ ਸਾਡੇ ਘਰ ਨੂੰ ਤਾਲਾ ਲਗਾ ਦਿੱਤਾ ਹੈ ਤੇ ਸਾਨੂੰ ਘਰੋਂ ਬਾਹਰ ਕੱਢ ਦਿੱਤਾ ਹੈ। ਅਸੀਂ ਪੁਲਿਸ ਕੋਲ ਵੀ ਗਏ, ਪਰ ਪੁਲਿਸ ਨੇ ਵੀ ਸਾਡੀ ਗੱਲ ਨਹੀਂ ਸੁਣੀ। ਅਸੀਂ ਸੜਕ ਤੇ ਰਾਤ ਬਿਤਾ ਰਹੇ ਹਾਂ। ਦੱਸਣਾ ਬਣਦਾ ਹੈ, ਸਰਪੰਚ ਦੇ ਪਤੀ ਸੁਖਚੈਨ ਸਿੰਘ ਦੱਸਿਆ ਕਿ ਜਦੋਂ ਨਵੀਂ ਪੰਚਾਇਤ ਬਣੀ ਸੀ ਤਾਂ ਸਾਰੇ ਪਿੰਡ ਵਾਸੀਆਂ ਨੇ ਇੱਕ ਮਤਾ ਪਾਸ ਕੀਤਾ ਸੀ ਕਿ ਜੇਕਰ ਪਿੰਡ ਦਾ ਕੋਈ ਵੀ ਮੁੰਡਾ ਜਾਂ ਕੁੜੀ ਇੱਕ ਦੂਜੇ ਨਾਲ ਵਿਆਹ ਕਰਦਾ ਹੈ ਤਾਂ ਉਹ ਪਿੰਡ ਵਿੱਚ ਨਹੀਂ ਰਹਿ ਸਕਦੇ। ਮੁੰਡੇ ਦਾ ਪਰਿਵਾਰ ਪਿੰਡ ਵਿੱਚ ਰਹਿ ਰਿਹਾ ਸੀ, ਜਿਸ ਕਾਰਨ ਕੁੜੀ ਦਾ ਪਰਿਵਾਰ ਗੁੱਸੇ ਵਿੱਚ ਸੀ। ਇਸ ਕਾਰਨ ਇਹ ਸਾਰੀ ਘਟਨਾ ਵਾਪਰੀ ਹੈ।
ਮਿਤੀ 21/7/25 ਨੂੰ ਜਸਵੀਰ ਕੌਰ ਪਤਨੀ ਤਰਸੇਮ ਸਿੰਘ, ਜੋ ਕਿ ਪਿੰਡ ਘੱਲ ਕਲਾਂ ਦੀ ਰਹਿਣ ਵਾਲੀ ਹੈ, ਇਸ ਦੇ ਬੇਟੇ ਮੇਲਾਨਾਥ ਨੇ ਪਿੰਡ ਦੀ ਹੀ ਲੜਕੀ ਜਸਨਦੀਪ ਕੌਰ ਨਾਲ ਲਵ ਮੈਰਿਜ ਕਰਾ ਲਈ ਸੀ। ਜਸਵੀਰ ਕੌਰ ਦੇ ਘਰ ਵਾਲਾ ਅਤੇ ਬੇਟਾ ਪਿੰਡ ਵਿੱਚ ਹੀ ਰਹਿ ਰਹੇ ਸਨ, ਪਰ ਜਦੋਂ ਜਸਵੀਰ ਕੌਰ ਆਪਣੇ ਪਿੰਡ 3-4 ਮਹੀਨੇ ਬਾਅਦ ਘੱਲ ਕਲਾਂ ਵਾਪਸ ਆਈ ਤਾਂ ਕੁਝ ਲੇਡੀਜ਼ ਨੇ ਜਸਵੀਰ ਕੌਰ ਨਾਲ ਕੁੱਟਮਾਰ ਕੀਤੀ ਸੀ ਅਤੇ ਜਸਵੀਰ ਕੌਰ ਫਿਰ ਹਸਪਤਾਲ ਮੋਗਾ ਦਾਖਲ ਹੋ ਗਈ ਸੀ, ਜਿਸ 'ਤੇ ਪੁਲਿਸ ਵੱਲੋਂ ਮਿਤੀ 26/7/25 ਨੂੰ ਡੀਡੀਆਰ ਐਂਟਰੀ ਦਰਜ ਕੀਤੀ ਗਈ ਸੀ, ਜਿਸ ਵਿੱਚ ਇਸ ਨੇ ਕਿਹਾ ਵੀ ਸਾਡਾ ਆਪਸ ਵਿੱਚ ਰਾਜੀਨਾਮੇ ਦੀ ਗੱਲ ਚੱਲਦੀ ਪਈ ਹੈ ਅਤੇ ਫਿਰ ਦੋਨਾਂ ਧਿਰਾਂ ਦਾ ਪਿੰਡ ਦੀ ਪੰਚਾਇਤ ਨੇ ਆਪਸ ਵਿੱਚ ਰਾਜੀਨਾਮਾ ਕਰਵਾ ਦਿੱਤਾ ਸੀ। ਪਰ ਹੁਣ ਸਾਨੂੰ ਪਤਾ ਲੱਗਾ ਕਿ ਇਹ ਜਸਵੀਰ ਕੌਰ ਕਹਿ ਰਹੀ ਹੈ ਕਿ ਮੇਰੇ ਤੋਂ ਧੱਕੇ ਨਾਲ ਰਾਜੀਨਾਮੇ 'ਤੇ ਸਾਈਨ ਕਰਾ ਲਏ ਗਏ ਹਨ, ਮੈਂ ਇਸ ਰਾਜੀਨਾਮੇ ਨਾਲ ਸਹਿਮਤ ਨਹੀਂ। ਹੁਣ ਦੁਬਾਰਾ ਫਿਰ ਜਸਵੀਰ ਕੌਰ ਦੇ ਬਿਆਨ ਲੈ ਕੇ ਕਾਨੂੰਨੀ ਕਾਰਵਾਈ ਅਮਲ 'ਚ ਲਿਆਉਂਦੇ ਹੋਏ FIR number 124/2025 ਥਾਣਾ ਸਦਰ ਮੋਗਾ ਵਿਖੇ ਦਰਜ ਕਰ ਦਿੱਤੀ ਗਈ ਹੈ ਅਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਖਿਲਾਫ ਅਗਲੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਵੇਗੀ।